ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਤੁਹਾਡਾ ਸਭ ਦਾ ਮੇਰੇ YouTube channel ਚੁਰਾਸੀ Karamjit ਉੱਪਰ ਸਵਾਗਤ ਹੈ। ਸੋ ਅੱਜ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰ ਰਿਹਾ ਹਾਂ ਦਲੀਪ ਕੌਰ ਟਿਵਾਣਾ ਦੀ ਬਹੁਤ ਹੀ ਖੂਬਸੂਰਤ ਕਹਾਣੀ ਮਰਨ ਰੁੱਤ। ਰਚਨਾ ਨੂੰ ਅੱਧੀ ਕੁ ਰਾਤ ਸੁਪਨਾ ਆਇਆ, ਜਿਵੇਂ ਉਸ ਦੇ ਪੈਰ ਤੇ ਸੱਪ ਲੜ ਪਿਆ ਹੈ। ਉਹ ਤ੍ਰਭਕ ਕੇ ਜਾਗ ਪਈ, ਉੱਠ ਕੇ ਬੈਠ ਗਈ। ਲਾਈਟ ਬਾਲੀ, ਪੈਰ ਨੂੰ ਟੋਹ ਕੇ ਵੇਖਿਆ, ਬਿਸਤਰਾ ਝਾੜਿਆ, ਪਰ ਉਹ ਤਾਂ ਨਿਰਾ ਸੁਪਨਾ ਸੀ। ਖਬਰੇ ਉਸ ਨੂੰ ਕੱਲ੍ਹ ਵਾਲੀ ਗੱਲ ਯਾਦ ਆ ਰਹੀ ਸੀ। ਸਿਨੇਮਾ ਜਾਣ ਵੇਲੇ ਉਹ ਇੱਕ ਫੁੱਲ ਤੋੜ ਕੇ ਆਪਣੇ ਵਾਲਾਂ ਵਿੱਚ ਲਗਾਉਣ ਲੱਗੀ ਸੀ, ਜਦੋਂ ਉਸ ਦੀ ਮਾਂ ਨੇ ਕਿਹਾ ਸੀ, ਹਨੇਰੇ ਸਵੇਰੇ ਬੂਟਿਆਂ ਵਿੱਚ ਹੱਥ ਨਾ ਪਾਇਆ ਕਰ, ਸਾਉਣ ਦਾ ਮਹੀਨਾ ਹੈ, ਸੌ ਸੱਪ ਸਲੂਟੀ ਹੁੰਦੀ ਏ। ਸਾਉਣ ਦੇ ਮਹੀਨੇ ਬੱਦਲ ਵਰ੍ਹਦੇ ਨੇ, ਫੁੱਲ ਖਿੜਦੇ ਨੇ, ਸਾਰੀ ਬਨਸਪਤੀ ਮੌਲਦੀ ਏ, ਪੀਂਘਾਂ ਪੈਂਦੀਆਂ ਨੇ, ਪੂੜੇ ਪੱਕਦੇ ਨੇ, ਤੀਆਂ ਦੇ ਬਹਾਨੇ ਭਰਾ ਭੈਣਾਂ ਨੂੰ ਸਹੁਰਿਆਂ ਤੋਂ ਲੈਣ ਜਾਂਦੇ ਨੇ ਤੇ ਇਸ ਮਹੀਨੇ ਬਹੁਤ ਸੱਪ ਹੁੰਦੇ ਨੇ, ਰਚਨਾ ਸੋਚ ਰਹੀ ਸੀ। ਦੂਰ ਕਿਧਰੇ ਕੁੱਤੇ ਭੌਂਕ ਰਹੇ ਸਨ। ਫੜ-ਫੜ ਕਰਦਾ ਇੱਕ ਕਾਲਾ ਜਿਹਾ ਪੰਛੀ ਰਾਤ ਦੇ ਹਨੇਰੇ ਵਿੱਚ ਹੀ ਉਹਨਾਂ ਦੇ ਘਰ ਉੱਪਰ ਦੀ ਲੰਘਿਆ ਜਾ ਰਿਹਾ ਸੀ। ਮੈਨੂੰ ਇਹ ਭੈੜਾ ਸੁਪਨਾ ਕਿਉਂ ਆਇਆ? ਸੱਪ ਲੜ ਕੇ ਤਾਂ ਲੋਕ ਮਰ ਵੀ ਜਾਂਦੇ ਨੇ, ਪਰ ਮੈਂ ਤਾਂ ਮਰਨਾ ਨਹੀਂ ਚਾਹੁੰਦੀ। ਮੇਰੀ ਤਾਂ ਅਜੇ ਮਰਨ ਰੁੱਤ ਨਹੀਂ ਆਈ। ਮਰਨ ਦੀ ਵੀ ਕੋਈ ਰੁੱਤ ਹੁੰਦੀ ਹੈ? ਰਚਨਾ ਨੇ ਜਿਵੇਂ ਆਪਣੇ ਆਪ ਕੋਲੋਂ ਪੁੱਛਿਆ। ਨਲਕੇ ਵਿੱਚੋਂ ਤੁਪਕਾ ਤੁਪਕਾ ਪਾਣੀ ਡਿੱਗ ਰਿਹਾ ਸੀ। ਉਸ ਦਾ ਧਿਆਨ ਫਿਰ ਸੁਪਨੇ ਵੱਲ ਚਲਾ ਗਿਆ। ਹਾਂ, ਰੁੱਤਾਂ ਸਿਰਫ ਬਾਹਰਲੀਆਂ ਹੀ ਨਹੀਂ ਹੁੰਦੀਆਂ, ਮਨ ਦੀਆਂ ਵੀ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਰੁੱਤ ਅਜਿਹੀ ਵੀ ਹੁੰਦੀ ਹੈ ਜਿਸ ਦੇ ਵਿੱਚ ਖਲੋਤਿਆਂ ਆਰ-ਪਾਰ ਕੁਛ ਨਹੀਂ ਦਿਸਦਾ, ਜਿਹੜੀ ਬਾਂਝ ਹੁੰਦੀ ਏ, ਜਿਸ ਰੁੱਤੇ ਬਾਬਰੋਲੇ ਉੱਠਦੇ ਨੇ, ਜਿਨ੍ਹਾਂ ਵਿੱਚ ਭੂਤਨੇ ਨੱਚਦੇ ਨੇ, ਉਹੀ ਤਾਂ ਮਰਨ ਰੁੱਤ ਹੁੰਦੀ ਏ। ਰਚਨਾ ਨੇ ਹਨੇਰੇ ਦਾ ਦਬਾਅ ਆਪਣੇ ਸਾਹਾਂ ਤੋਂ ਅਨੁਭਵ ਕਰਦਿਆਂ ਸੋਚਿਆ, ਪਰ ਮੈਂ ਤਾਂ ਅਜੇ ਮਰਨਾ ਨਹੀਂ ਚਾਹੁੰਦੀ। ਇਸ ਪਾਰ ਅਰਵਿੰਦ ਮੇਰੇ ਨਾਲ ਹੈ, ਉਸ ਪਾਰ ਸਾਡਾ ਭਵਿੱਖ। ਰਾਹ ਵਿੱਚ ਫੁੱਲ ਉੱਗੇ ਹੋਏ ਨੇ। ਅਰਵਿੰਦ ਨੇ ਇੱਕ ਫੁੱਲ ਮੇਰੇ ਵਾਲਾਂ ਵਿੱਚ ਟੁੰਗਿਆ ਸੀ। ਇੱਕ ਟਟਿਹਣਾ ਹਨੇਰੇ ਵਿੱਚ ਆਪਣੀ ਲਾਲਟੈਨ ਚੁੱਕੀ ਉੱਡਿਆ ਫਿਰ ਤਾਂ ਰਿਹਾ ਸੀ, ਹੁਣ ਨਾ ਜਾਣੇ ਕਿੱਧਰ ਚਲਿਆ ਗਿਆ। ਰਚਨਾ ਨੂੰ ਫਿਰ ਸੁਪਨੇ ਵਾਲੇ ਸੱਪ ਦਾ ਚੇਤਾ ਆ ਗਿਆ। ਸਾਰੀ ਦੁਨੀਆ ਵਿੱਚੋਂ ਉਸਨੇ ਮੈਨੂੰ ਹੀ ਕੱਟਣਾ ਸੀ, ਪਰ ਉਹਦਾ ਵੀ ਕੀ ਦੋਸ਼, ਇਹ ਉਸਦਾ ਸੁਭਾਅ ਹੈ। ਅਰਵਿੰਦ ਦਾ ਸੁਭਾਅ ਕਿੱਡਾ ਚੰਗਾ ਏ, ਜਿਵੇਂ ਵਗਣ ਵਾਲਾ ਠੰਡੇ ਪਾਣੀ ਦਾ ਦਰਿਆ।
ਦਰਿਆ ਵਿੱਚ ਤਾਂ ਹੜ੍ਹ ਵੀ ਆ ਜਾਂਦੇ ਨੇ, ਲੋਕੀਂ ਡੁੱਬ ਕੇ ਮਰ ਵੀ ਜਾਂਦੇ ਨੇ। ਨਹੀਂ, ਮੈਂ ਡੁੱਬ ਕੇ ਮਰਨਾ ਨਹੀਂ ਚਾਹੁੰਦੀ। ਹਨੇਰੇ ਵਿੱਚ ਬੈਠੀ ਕਾਲੀ ਬਿੱਲੀ ਦੀਆਂ ਅੱਖਾਂ ਲਿਸ਼ਕ ਰਹੀਆਂ ਸਨ। ਮੈਂ ਅੱਜ ਕੀ ਫਜ਼ੂਲ-ਫਜ਼ੂਲ ਗੱਲਾਂ ਸੋਚੀ ਜਾ ਰਹੀ ਹਾਂ। ਸੋਚਦਿਆਂ ਉਸ ਨੇ ਪਾਸਾ ਪਲਟ ਕੇ ਸੌਣ ਦੀ ਕੋਸ਼ਿਸ਼ ਕੀਤੀ। ਪਰ ਅਰਵਿੰਦ ਅੱਜ ਉਸ ਨੂੰ ਇਸ ਵੇਲੇ ਖ਼ਬਰੇ ਕਿਉਂ ਏਡਾ ਯਾਦ ਆ ਰਿਹਾ ਸੀ। ਅਰਵਿੰਦ ਉਸ ਦਾ ਮੰਗੇਤਰ, ਜਿਹੜਾ ਦਸ ਮੀਲਾਂ ਦੀ ਦੂਰੀ ਉੱਤੇ ਇੱਕ ਦੂਸਰੇ ਸ਼ਹਿਰ ਇਸ ਵੇਲੇ ਸੁੱਤਾ ਹੋਇਆ ਹੋਵੇਗਾ। ਖ਼ਬਰੇ ਉਸ ਨੂੰ ਮੇਰਾ ਹੀ ਸੁਪਨਾ ਆ ਰਿਹਾ ਹੋਵੇ, ਸੋਚਦੀ ਉਹ ਖਿੜ ਗਈ। ਅਸਮਾਨ ਉੱਤੇ ਚੰਦ ਤੁਰਦਾ-ਤੁਰਦਾ ਐਨ ਉਹਨਾਂ ਦੇ ਘਰ ਦੇ ਉੱਤੇ ਆ ਪਹੁੰਚਿਆ ਸੀ। ਪਰ ਏਡੀ ਕਾਹਲੀ-ਕਾਹਲੀ ਇਹ ਜਾ ਕਿੱਥੇ ਰਿਹਾ ਏ? ਅਰਵਿੰਦ ਦੇ ਸ਼ਹਿਰ? ਸੋਚਦੀ ਰਚਨਾ ਫਿਰ ਮੁਸਕਰਾ ਪਈ। ਇਸੇ ਗੱਲ ਤੋਂ ਅਰਵਿੰਦ ਉਸ ਨੂੰ ਛੇੜਦਾ ਸੀ ਕਿ ਉਹ ਸਾਹਮਣੇ ਆਇਆ ਨਹੀਂ ਤੇ ਰਚਨਾ ਮੁਸਕਰਾਈ ਨਹੀਂ। ਉਹ ਬਥੇਰਾ ਪੀਡਾ ਮੂੰਹ ਬਣਾਉਂਦੀ, ਪਰ ਹਾਸਾ ਆ ਜਾਂਦਾ। ਨੀਂਦ ਨਹੀਂ ਆ ਰਹੀ? ਉਹ ਉੱਠ ਕੇ ਬੈਠ ਗਈ। ਹਵਾ ਦੇ ਬੁੱਲੇ ਨਾਲ ਰਾਤ ਰਾਣੀ ਦੀ ਮਹਿਕ ਆਈ। ਉਹ ਲੰਬੇ-ਲੰਬੇ ਸਾਹ ਭਰ ਕੇ ਖੁਸ਼ਬੂ ਨੂੰ ਜਿਵੇਂ ਆਪਣੇ ਅੰਦਰ ਸਮੇਟਣ ਲੱਗੀ। ਪਰ ਕਹਿੰਦੇ ਨੇ ਰਾਤ ਰਾਣੀ ਦੀ ਖੁਸ਼ਬੂ ਹੇਠਾਂ ਸੱਪ ਆ ਜਾਂਦਾ ਏ। ਹਾਂ, ਸੱਪ। ਉਸ ਨੇ ਉੱਠ ਕੇ ਲਾਈਟ ਬਾਲੀ, ਝਾਰੀ ਵਿੱਚੋਂ ਪਾ ਕੇ ਪਾਣੀ ਦਾ ਗਲਾਸ ਪੀਤਾ। ਫਿਰ ਪਾਠ ਕਰਨ ਬੈਠ ਗਈ। ਪਾਠ ਵਿੱਚ ਉਸ ਦਾ ਮਨ ਨਹੀਂ ਸੀ ਲੱਗ ਰਿਹਾ। ਨਾ ਜਾਣੇ ਉਸ ਨੂੰ ਕਿਉਂ ਘਬਰਾਹਟ ਜਿਹੀ ਹੋ ਰਹੀ ਸੀ। ਸਟੇਸ਼ਨ ਉੱਤੇ ਗੱਡੀ ਨੇ ਚੀਕ ਮਾਰੀ। ਇਹ ਚੀਕ ਅੱਜ ਉਸ ਨੂੰ ਬੜੀ ਓਪਰੀ ਤੇ ਡਰਾਉਣੀ ਲੱਗੀ। "ਬੀਬੀ, ਚਾਹ ਰੱਖ ਦਿਆਂ?" ਉਸ ਨੇ ਜਾਗ ਚੁੱਕੀ ਆਪਣੀ ਮਾਂ ਤੋਂ ਪੁੱਛਿਆ। "ਤੂੰ ਅੱਜ ਏਡੀ ਸਵਖ਼ਤੇ ਕਿਵੇਂ ਜਾਗ ਪਈ?" "ਉਂਜ ਹੀ ਜਾਗ ਖੁੱਲ੍ਹ ਗਈ ਸੀ। ਤੂੰ ਆਪਣਾ ਪੜ੍ਹ ਲੈ, ਚਾਹ ਮੈਂ ਧਰ ਦਿੰਨੀ ਆਂ।" ਆਖ ਉਸਦੀ ਮਾਂ ਉੱਠ ਬੈਠੀ। ਰਚਨਾ ਗੁਸਲਖ਼ਾਨੇ ਵਿੱਚ ਨਹਾਉਣ ਚਲੀ ਗਈ। ਨਹਾ ਕੇ ਤਿਆਰ ਹੋ ਗਈ। ਚਾਹ ਪੀ ਗਈ, ਮਾੜਾ-ਮੋਟਾ ਅਖ਼ਬਾਰ ਵੀ ਦੇਖ ਲਿਆ। ਦਾਦੀ ਨੂੰ ਇੱਕ ਅਧਿਆਇ ਰਮਾਇਣ ਦਾ ਵੀ ਸੁਣਾ ਦਿੱਤਾ। ਪਰ ਕਾਲਜ ਦਾ ਵਕਤ ਅਜੇ ਨਹੀਂ ਸੀ ਹੋਇਆ। ਅੱਜ ਦਿਨ ਬੜੀ ਹੌਲੀ-ਹੌਲੀ ਤੁਰ ਰਿਹਾ ਸੀ। ਉਹ ਕਾਲਜ ਵੱਲ ਤੁਰ ਪਈ। ਅੱਡੇ ਕੋਲੋਂ ਲੰਘਦਿਆਂ ਹੀ ਉਸ ਨੂੰ ਅਰਵਿੰਦ ਦਾ ਖ਼ਿਆਲ ਆਇਆ। ਅਰਵਿੰਦ ਦੇ ਸ਼ਹਿਰ ਜਾਣ ਵਾਲੀ ਬੱਸ ਨੇ ਹਾਰਨ ਦਿੱਤਾ, ਜਿਵੇਂ ਉਹ ਉਸ ਨੂੰ ਸੱਦ ਰਹੀ ਸੀ। ਰਚਨਾ ਕਾਹਲੀ-ਕਾਹਲੀ ਬੱਸ ਚੜ੍ਹ ਗਈ। ਅਰਵਿੰਦ ਨੂੰ ਕੀ ਆਖਾਂਗੀ, ਕਿਉਂ ਆਈ ਆਂ?
ਇਹ ਸੋਚ ਉਸ ਨੂੰ ਆਪਣੇ ਆਪ ਉੱਤੇ ਗੁੱਸਾ ਆਇਆ। ਕਹਿ ਦਿਆਂਗੀ ਮਾੜਾ ਸੁਪਨਾ ਆਇਆ ਸੀ, ਉਹ ਹੋਰ ਮਜ਼ਾਕ ਕਰੇਗਾ। ਅਜੇ ਤੀਕ ਤਾਂ ਉਹ ਜਾਗਿਆ ਵੀ ਨਹੀਂ ਹੋਣਾ। ਦਸ ਵਜੇ ਉਸ ਦਾ ਦਫ਼ਤਰ ਲੱਗਦਾ ਏ। ਇਹਨਾਂ ਸੋਚਾਂ ਵਿੱਚ ਹੀ ਅਰਵਿੰਦ ਦਾ ਸ਼ਹਿਰ ਆ ਗਿਆ। ਅੱਡੇ ਤੋਂ ਥੋੜ੍ਹੀ ਦੂਰ ਉੱਤੇ ਹੀ ਅਰਵਿੰਦ ਰਹਿੰਦਾ ਸੀ। ਬਿਜਲੀ ਦੀ ਤਾਰ ਨਾਲ ਲੱਗ ਕੇ ਇੱਕ ਚਿੜੀ ਮਰ ਗਈ ਸੀ ਤੇ ਉਹ ਤਾਰ ਨਾਲ ਹੀ ਲਟਕ ਰਹੀ ਸੀ। ਅਰਵਿੰਦ ਦਾ ਘਰ ਆ ਗਿਆ। ਰਚਨਾ ਨੇ ਪੋਲੇ ਜਿਹੇ ਬੂਹੇ ਉੱਤੇ ਦਸਤਕ ਦਿੱਤੀ। "ਕੌਣ?" ਅਰਵਿੰਦ ਨੇ ਅੰਦਰੋਂ ਹੀ ਪੁੱਛਿਆ। ਰਚਨਾ ਨੇ ਬੋਲਣ ਦੀ ਥਾਂ ਫਿਰ ਬੂਹਾ ਖੜਕਾਇਆ। ਕੁਝ ਪਲ ਚੁੱਪ-ਚਾਂ ਵਰਤੀ ਰਹੀ। ਉਸ ਨੇ ਬੂਹਾ ਫਿਰ ਖੜਕਾਇਆ ਤੇ ਇਸ ਵਾਰੀ ਕਾਫ਼ੀ ਜ਼ੋਰ ਨਾਲ। ਅਰਵਿੰਦ ਨੇ ਬੂਹਾ ਖੋਲ੍ਹਿਆ। ਰਚਨਾ ਮੁਸਕਰਾਈ। ਅਰਵਿੰਦ ਜਿਵੇਂ ਘਬਰਾ ਗਿਆ। ਰਚਨਾ ਉਸ ਨੂੰ ਪਾਸੇ ਹਟਾਉਂਦੀ ਹੋਈ ਅੰਦਰ ਲੰਘ ਆਈ। ਅੰਦਰ ਵੜਦਿਆਂ ਹੀ ਠਠੰਬਰ ਕੇ ਖੜੋ ਗਈ। "ਰਚਨਾ, ਇਹ ਸੁਸ਼ਮਾ ਏ, ਸਾਡੇ ਦਫ਼ਤਰ ਦੀ ਸਟੈਨੋ। ਰਾਤ ਰਾਤ ਦੇਰ ਹੋ ਗਈ ਸੀ। ਮੈਂ ਮੈਂ ਆਖਿਆ ਦਫ਼ਤਰ ਦਾ ਜ਼ਰੂਰੀ ਕੰਮ ਕਰਨਾ ਸੀ।" ਅਰਵਿੰਦ ਘਬਰਾਹਟ ਵਿੱਚ ਪਤਾ ਨਹੀਂ ਕੀ ਕੁਝ ਆਖੀ ਜਾ ਰਿਹਾ ਸੀ। ਰਚਨਾ ਨੇ ਇੱਕ ਵਾਰੀ ਸੁਸ਼ਮਾ ਵੱਲ ਤੱਕ ਕੇ ਗਰਦਨ ਉੱਪਰ ਨੂੰ ਚੁੱਕ ਕੇ ਕਿਹਾ, "ਮੈਂ ਰਚਨਾ ਹਾਂ, ਅਰਵਿੰਦ ਦੀ ਮੰਗੇਤਰ।" ਫਿਰ ਉਸ ਨੇ ਅਰਵਿੰਦ ਵੱਲ ਧਿਆਨ ਨਾਲ ਦੇਖਿਆ। ਉਸ ਦੇ ਇੱਕ ਡੋਬ ਜਿਹਾ ਪਿਆ। "ਮਾਫ਼ ਕਰਨਾ, ਮੈਨੂੰ ਬਿਨਾਂ ਦੱਸੇ ਨਹੀਂ ਸੀ ਆਉਣਾ ਚਾਹੀਦਾ।" ਆਖ ਉਹ ਓਨੇ ਪੈਰੀਂ ਪਰਤ ਪਈ। ਅਰਵਿੰਦ ਉਸ ਨੂੰ ਆਵਾਜ਼ਾਂ ਦੇ ਰਿਹਾ ਸੀ, ਪਰ ਉਸ ਨੂੰ ਲੱਗਿਆ ਮੈਂ ਰਚਨਾ ਨਹੀਂ, ਇਹ ਅਰਵਿੰਦ ਵੀ ਨਹੀਂ। ਮੈਂ ਕਿਹੜੀ ਥਾਂ ਆ ਗਈ ਹਾਂ? ਇਹ ਲੋਕ ਕੌਣ ਨੇ? ਇਹ ਕਿਹੜੀ ਰੁੱਤ ਏ? ਆਰ-ਪਾਰ ਕੁਝ ਵੀ ਨਹੀਂ ਦਿਸਦਾ। ਕਿੰਨੇ ਹੀ ਵਾਵਰੋਲੇ ਉਸ ਦੇ ਮਨ ਵਿੱਚ ਉੱਠੇ, ਜਿਨ੍ਹਾਂ ਵਿੱਚ ਭੂਤਨੇ ਨੱਚਦੇ ਪ੍ਰਤੀਤ ਹੋਏ। ਉਹ ਆਪਣੇ ਸ਼ਹਿਰ ਜਾਣ ਵਾਲੀ ਬੱਸ ਵਿੱਚ ਬੈਠ ਗਈ। ਉਸ ਨੇ ਆਪਣੇ ਪੈਰ ਵੱਲ ਦੇਖਿਆ, ਜਿਸ ਉੱਤੇ ਰਾਤੀਂ ਸੁਪਨੇ ਵਿੱਚ ਸੱਪ ਲੜਿਆ ਸੀ, ਜਿਸ ਦਾ ਜ਼ਹਿਰ ਉਸ ਨੂੰ ਹੁਣ ਚੜ੍ਹਦਾ ਪ੍ਰਤੀਤ ਹੋਇਆ। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ।